Gurpreet udassi ਤੇ Udassi ਦੇ ਚੇਲੇ ਕਹਿੰਦੇ ਆ ਵੀ ਜਿਹਨੇ ਸਾਡੇ ਨਾਲ ਬਹਿਸ ਕਰਨੀ ਆ, ਉਹ ਆਫਲਾਈਨ ਆ ਜੇ, ਸ਼ੋਸ਼ਲ ਮੀਡੀਆ ਤੇ ਨਹੀਂ ਕਰਨੀ। ਇਹ Gurpreet udassi ਦਾ ਦਾਅਵਾ, ਜਿਹੜਾ ਵੱਖ-ਵੱਖ ਟੀਵੀਆਂ ਤੇ ਚੈਨਲਾਂ ਤੇ ਤੰਤਰਾਂ ਮੰਤਰਾਂ ਦੀ Sikhi ਸਿਖਾਉਂਦਾ ਫਿਰਦਾ, ਜਿਹੜਾ ਸ਼੍ਰੀ ਚੰਦ ਦਾ ਭੇਖ ਧਾਰ ਕਰਕੇ ਸਿੱਖਾਂ ਨੂੰ ਜੋਗ ਮੱਤ ਨਾਲ ਜੋੜਦਾ ਫਿਰਦਾ, ਜਿਹੜਾ ਅਮਰੀਕਾ ਸ਼ੋਸ਼ਲ ਮੀਡੀਆ ਫੇਸਬੁੱਕਾਂ ਤੇ ਪਾ ਪਾ ਪੋਸਟਾਂ ਤੇ ਹਜ਼ਾਰ ਹਜ਼ਾਰ ਗਰੁੱਪ WhatsApp ਦਾ ਬਣਾ ਕੇ ਬੀਬੀਆਂ ਬੀਬੇ ਗੁੰਮਰਾਹ ਕਰਕੇ ਸ਼ੋਸ਼ਲ ਮੀਡੀਆ ਨੂੰ ਵਰਤਦਾ ਰਿਹਾ ਤੇ ਉੱਥੋਂ ਪੈਸੇ ਇਕੱਠੇ ਕਰਦਾ ਰਿਹਾ। ਇਹ ਹੁੰਦੇ ਪੈਸੇ ਇਕੱਠੇ ਵੇਖ ਕੇ ਉਹ ਟਰੱਕ ਦੀ ਜੌਬ ਛੱਡ ਆਇਆ ਤੇ ਹੁਣ ਉਹ ਬੰਦਾ ਸ਼ੋਸ਼ਲ ਮੀਡੀਆ ਉੱਤੇ ਅੱਜ ਵੀ ਐਕਟਿਵ ਆ। ਜੋਤਾਂ ਜੂਤਾਂ ਜਗਾ ਕੇ ਕਿਸੇ ਨੂੰ ਕੋਈ ਮਾਤਾ ਵਿਖਾਉਂਦਾ, ਕਿਸੇ ਨੂੰ ਕੋਈ ਪੀਰ ਵਿਖਾਉਂਦਾ, ਕਿਸੇ ਨੂੰ ਕੋਈ ਸ਼ਹੀਦ ਵਿਖਾਉਂਦਾ, ਸਾਰਾ ਕੁਝ ਸ਼ੋਸ਼ਲ ਮੀਡੀਆ ਤੇ ਕਰਦਾ। ਪਰ ਜਦੋਂ ਸਵਾਲਾਂ ਦੇ ਜਵਾਬ ਅਸੀਂ ਮੰਗਦੇ ਆਂ, ਕਹਿੰਦਾ ਜੀ ਮੈਂ ਸ਼ੋਸ਼ਲ ਮੀਡੀਆ ਤੇ ਨਹੀਂ ਆਉਣਾ, ਜਿਹਨੇ ਆਉਣਾ ਮੇਰੇ ਡੇਰੇ ਆ ਜੇ, ਆਫਲਾਈਨ ਆਹਮੋ ਸਾਹਮਣੇ ਬਹਿ ਕੇ ਗੱਲ ਕਰਾਂਗੇ, ਉੱਥੇ ਗਿਆਨ ਵਿਚਾਰ ਚਰਚਾ ਕਰਾਂਗੇ। ਤੇ ਜਿਹੜਾ ਸਾਰੀ ਦਿਹਾੜੀ ਪਖੰਡ ਫੈਲਾਉਂਦਾ ਚੇਲਿਆਂ ਸਮੇਤ, ਫੇਕ ਆਈਡੀਆਂ ਤੋਂ ਗਾਲਾਂ ਵੀ ਕੱਢਦਾ, ਤੇ ਤੇਰੀ ਆ ਬਜਰੰਗ ਤੇ ਹੋਰ ਤੇਰੀਆਂ ਦੋ ਆਈਡੀਆਂ ਤੂੰ ਵਰਤਦਾ ਖੁਦ ਆਪ, ਉਹਦੇ ਤੇ ਇੱਕ ਵੀ ਤੇਰੇ ਕਮੈਂਟ ਨਹੀਂ ਆਉਂਦਾ। ਉਹ ਕੀ ਆ ਕਾਲੂ ਬਦਮਾਸ਼? ਇਹ ਤੇਰਾ ਸ਼ੋਸ਼ਲ ਮੀਡੀਆ ਤੇ ਆਪਦਾ ਤੇਰਾ ਪਖੰਡ ਫੈਲਾਉਣ ਲਈ ਤੇ ਜਾਇਜ਼ ਆ, ਜਦੋਂ ਕੋਈ ਤੈਨੂੰ ਅੱਗੋਂ ਸਵਾਲ ਪੁੱਛੇ ਤੇ ਉਦੋਂ ਉਹ ਨਜਾਇਜ਼ ਆ। ਅੱਛਾ, ਤੇਰੀ ਗੱਲ ਹੀ ਪੁਗਾ ਦਿੰਦੇ, ਤੂੰ ਸਾਹਮਣੇ ਬਹਿਣਾ, ਤੈਨੂੰ ਮਾਣ ਆ ਵੀ ਤੂੰ ਜੋਗ ਮੱਤ 'ਚ ਬਹੁਤ ਪਰਫੈਕਟ ਆ, ਤੈਨੂੰ ਬਾਣੀ ਕੰਠ ਆ, ਤੂੰ ਸਾਹਮਣੇ ਬਹਿਣਾ ਚਾਹੁੰਦਾ, ਚੱਲ ਤੇਰਾ ਇਹ ਵੀ ਭੁਲੇਖਾ ਕੱਢ ਦਾਂਗੇ। ਤੂੰ ਕਿਹਾ ਵੀ ਸ਼ੋਸ਼ਲ ਮੀਡੀਆ ਤੇ ਨਹੀਂ ਆਉਣਾ, ਤੂੰ ਫਿਰ ਸ਼ੋਸ਼ਲ ਮੀਡੀਆ ਤੇ ਆਪਦਾ ਪੂਰਾ ਪ੍ਰਚਾਰ ਬੰਦ ਕਰ। ਨਾ ਇੰਸਟਾ ਤੂੰ ਚਲਾਏਂਗਾ, ਨਾ ਯੂਟਿਊਬ ਤੇ ਜਾਏਂਗਾ, ਨਾ ਤੂੰ ਕਿਸੇ ਟੀਵੀ ਚੈਨਲ ਤੇ ਅੱਜ ਤੋਂ ਜਾਏਂਗਾ। ਤੂੰ ਬੰਦ ਕਰ ਦੇ ਪ੍ਰਚਾਰ ਕਰਨਾ। ਤੂੰ ਪੂਰੇ ਆਪਦੇ Udassi ਭੇਖ ਚ ਆ ਜਾ ਵੀ ਹਾਂ, ਤੂੰ ਨਾ ਫੋਨਾਂ ਦੀ ਵਰਤੋਂ ਕਰਨੀ, ਤੂੰ ਆਪਣੇ ਪੜਾਅ ਲਾ, ਪਿੰਡ ਤੋਂ ਪਿੰਡ ਚੱਲ। ਜਿਵੇਂ ਜੋਗੀ ਜਾਂਦੇ ਆ, ਡੋਲੂ ਚੱਕਦੇ ਆ, ਮੋਢੇ ਤੇ ਪਾ ਲੈਂਦੇ ਆ ਆਪਣੀ ਵੰਝਲੀ ਤੇ ਚੱਲ, ਤੂੰ ਵੀ ਚੱਲ, ਉਹਦੇ ਚ ਆਪਦੇ ਦੋ ਲੀੜੇ ਪਾ ਤੇ ਪ੍ਰਚਾਰ ਉਵੇਂ ਕਰ ਆਪਦੀ ਜੋਗ ਮੱਤ ਦਾ, ਸ਼੍ਰੀ ਚੰਦ ਦਾ। ਫਿਰ ਅਸੀਂ ਵੀ ਤੇਰੇ ਨੂੰ ਚੈਲੰਜ ਐਕਸੈਪਟ ਕਰਦੇ ਤੇਰਾ, ਤੇਰੇ ਨਾਲ ਆਫਲਾਈਨ ਬਹਿ ਜਾਂਗੇ, ਸ਼ੋਸ਼ਲ ਮੀਡੀਆ ਤੇ ਅਸੀਂ ਵੀ ਨਹੀਂ ਆਉਂਦੇ। ਤੂੰ ਸ਼ੁਰੂਆਤ ਕਰ, ਕਿਉਂਕਿ ਤੂੰ ਹਰ ਪਖੰਡ ਦੀ ਸ਼ੁਰੂਆਤ ਤੂੰ ਕੀਤੀ। ਅਗਲੇ ਪਾਸੇ ਹੁਣ ਤੂੰ ਸੇਫਟੀ ਜਿਹੜੀ ਲੱਭਦਾ, ਉਹਦੀ ਸ਼ੁਰੂਆਤ ਵੀ ਤੂੰ ਆਫਲਾਈਨ ਦੀ ਕੀਤੀ। ਤੇਰੇ ਬੰਦੇ ਕਹਿੰਦੇ ਆ, ਆਹ ਦੋ ਚਾਰ ਆਏ ਸੀ, ਉਹ ਕੱਲਾ ਜਵਾਕ ਜਿਹਾ ਆਇਆ ਸੀ, ਉਹ 24 ਘੰਟੇ ਵੀ ਨਹੀਂ ਕੱਢਿਆ, ਫੜਫੜਾ ਕੇ ਭੱਜ ਗਿਆ।
ਇੱਕ ਤੇਰੀ ਮੱਤ ਦੇ ਉਲਟ, ਤੇਰੀ ਮੱਤ ਨਹੀਂ, ਤੇਰੇ ਸਾਥੀ ਸੀ, ਪਰ ਤੇਰੇ ਗਰੁੱਪ ਦੇ ਵਿੱਚੋਂ ਤੇਰੇ ਨਾਲ ਵਿਰੁੱਧ ਹੋ ਗਏ। ਉਹਨਾਂ ਵੀ ਮੈਨੂੰ ਕਿਤੇ ਐਡ ਕੀਤਾ, ਮਾੜੀ ਜਿਹੀ ਪੂਛ ਤੇ ਪੈਰ ਉਹਨਾਂ ਦੇ ਵਿੱਚ ਵੀ ਜਾ ਕੇ ਧਰਿਆ ਗਿਆ, ਭਾਵੇਂ ਤੇਰੇ ਉਲਟ ਹੀ, ਪਰ ਉਹ ਮੱਤ ਤੇ ਇਸੇ 'ਚ ਫਸੇ, ਉਹ ਵੀ ਵਿਚਾਰੇ ਬਲੌਕ ਕਰਕੇ ਮੈਨੂੰ ਭੱਜ ਗਏ। ਤੂੰ 2 ਸਾਲ ਦਾ ਬਲੌਕ ਕਰਕੇ ਬੈਠਾ, ਹੁਣ ਤੂੰ ਇੰਸਟਾ ਤੋਂ ਵੀ ਮੈਨੂੰ ਹਟਾਤਾ ਵੀ ਤੈਨੂੰ ਟੈਗ ਵੀ ਨਾ ਕਰ ਸਕਾਂ। ਮੈਂ ਤੇ ਇੰਸਟਾ ਦੇ ਵਿੱਚ ਹੈ ਹੀ ਮੇਰੇ ਕੋਲ 100 ਫਾਲੋਅਰ, ਤੇ ਤੇਰਾ ਫਿਰ ਵੀ ਇੰਨਾ ਡਰ ਆ, ਤੈਨੂੰ ਇੰਨਾ ਡਰ ਲੱਗਦਾ। ਤੇ ਆਪਾਂ ਕੰਮ ਹੀ ਸੌਖਾ ਕਰਤਾ, ਸ਼ੋਸ਼ਲ ਮੀਡੀਆ ਤੇ ਤੂੰ ਆਉਣਾ ਨਹੀਂ। ਜੇ ਬੰਦੇ ਦਾ ਪੁੱਤ ਜ਼ਬਾਨ ਵਾਲਾ ਹੋਇਆ, ਆਫਲਾਈਨ ਜੋਗ ਮੱਤ, ਬਿਨਾਂ ਕਿਸੇ ਵਹੀਕਲ ਸਪੋਰਟ, ਬਿਨਾਂ ਕਿਸੇ ਮੋਟਰਸਾਈਕਲ, ਸਾਈਕਲ, ਗੱਡੀ ਦੇ ਪੈਂਡਾ ਸ਼ੁਰੂ ਕਰ ਤੁਰ ਕੇ, ਫਿਰ ਅਸੀਂ ਵੀ ਤੈਨੂੰ ਜਿੱਥੇ ਤੇਰੇ ਪਿੰਡ 'ਚ ਪੜਾਅ ਅੱਗੇ ਹੋਊਗਾ ਉੱਥੇ ਮਿਲ ਲਾਂਗੇ, ਜਾਂ ਸਪੈਸ਼ਲ ਟਿਕਟ ਲਵਾ ਕੇ ਆਉਣਾ ਪਿਆ ਤੇ ਆਵਾਂਗੇ। ਫਿਰ ਜਦੋਂ ਤੂੰ ਆਫਲਾਈਨ ਹੀ ਰਹੇਗਾ, ਵਿਚਾਰ ਚਰਚਾ ਕਰਾਂਗੇ। ਇੰਨਾ ਕੁ ਤੇਰੇ ਨਾਲ ਵਿਚਾਰ ਹੈ ਵੀ ਜਿਵੇਂ ਤੂੰ ਕਰੇਂਗਾ ਉਵੇਂ ਕਰਾਂਗੇ। ਆ ਜਾ, ਇਸੇ ਰਾਹ ਆ ਜਾ, ਬਾਕੀ ਫੇਰ ਵੇਖਦੇ ਅੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।